ਧੰਨ ਧੰਨ ਮੂਰਤ ਪਲਸਾਰ, ਧੰਨ ਸੋ ਦਿਨ ਸੰਜੋਗੜਾ, ਜਿਤ ਡਿਠਾ ਗੁਰ ਦਰਸਾਰ। ਸਤਿਗੁਰੂ ਜੀ ਬੇਨਤੀ ਅਰਦਾਸ ਆਪ ਜੀ ਦੇ ਚਰਨ ਕਮਲਾਂ ਪਾਸ। ਅੱਜ ਦਾ ਦਿਨ ਦਿਹਾੜਾ ਦੋ ਹਜ਼ਾਰ ਚੌਵੀ ਸੰਪੂਰਨ ਹੋਇਆ ਹੈ ਤੇ ਦੋ ਹਜ਼ਾਰ ਪੱਚੀ ਆਰੰਭ ਹੋਇਆ ਹੈ। ਬੇਅੰਤ ਸੰਗਤਾਂ ਦੋ ਹਜ਼ਾਰ ਪੱਚੀ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹਾਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਆਪ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿਖੇ ਅੰਮ੍ਰਿਤ ਵੇਲੇ ਤੋਂ ਦਰਸ਼ਨ ਦੀਦਾਰ ਕਰ ਰਹੀਆਂ ਹਨ, ਹਾਜ਼ਰੀਆਂ ਭਰ ਰਹੀਆਂ ਹਨ। ਸਰਬੱਤ ਮਾਈ ਭਾਈ ਕੀ ਅਰਦਾਸ ਪ੍ਰਵਾਨ ਕਰਨਾ, ਕਾਰਜ ਸਭ ਦੇ ਰਾਸ ਕਰਨੇ ਮਹਾਰਾਜ। ਜਿਨ੍ਹਾਂ ਜਿਨ੍ਹਾਂ ਸੰਗਤਾਂ ਵੱਲੋਂ ਅੱਜ ਦੇ ਦਿਨ ਦਿਹਾੜੇ ਦੀਆਂ ਖੁਸ਼ੀਆਂ ਨੂੰ ਮੁੱਖ ਰੱਖ ਕੇ ਬੇਅੰਤ ਅਰਦਾਸਾਂ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤੇ ਗੁਰੂ ਕੇ ਲੰਗਰਾਂ ਦੀ ਅਰਦਾਸਾਂ, ਕੜਾਹ ਪ੍ਰਸ਼ਾਦ ਦੀ ਦੇਗਾਂ ਦੀਆਂ ਅਰਦਾਸਾਂ ਪ੍ਰਵਾਨ ਕਰਨੀਆਂ, ਕਾਰਜ ਸਭ ਦੇ ਰਾਸ ਕਰਨੇ। ਹਰਜਿੰਦਰ ਸਿੰਘ ਤਹਿ ਪਰਿਵਾਰ ਤਿਨਾਂ ਵੱਲੋਂ ਪਾਠ ਦੀ ਸੰਪੂਰਨਤਾ ਹੋਈ ਹੈ। ਪਰਿਵਾਰ ਦੀ ਚੜ੍ਹਦੀ ਕਲਾ ਕਰਨੀ ਮਹਾਰਾਜ, ਸੇਵਕ ਜਥੇ ਦੀ ਚੜ੍ਹਦੀ ਕਲਾ ਕਰਨੀ, ਸਾਰੀ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਕਰਨੀ। ਜੋ ਮਹਾਰਾਜ ਦੋ ਹਜ਼ਾਰ ਪੱਚੀ ਆਰੰਭ ਹੋਇਆ ਹੈ, ਸਤਿਗੁਰੂ ਜੀ ਆਪਣੇ ਚਰਨਾਂ ਨਾਲ ਜੋੜ ਕੇ ਸ਼ੁਭ ਕਰਮ ਕਰਾਉਂਦੇ ਆ, ਨਾਮ ਜਪਾਉਂਦੇ ਆ, ਬਾਣੀ ਪੜ੍ਹਾਉਂਦੇ ਆ, ਸੇਵਾ ਕਰਾਉਂਦੇ ਆ, ਆਪਣੇ ਦਰਸ਼ਨ ਬਖਸ਼ਦੇ ਆ, ਸਾਰਿਆਂ ਨੂੰ ਖੁਸ਼ੀਆਂ ਦਾ, ਚੜ੍ਹਦੀ ਕਲਾ ਦਾ ਬਤੀਤ ਕਰਾਉਣਾ, ਸਾਰੇ ਜਗਤ ਜਲੰਦੇ ਦੀ ਸਾਰ ਰੱਖਣੀ ਮਹਾਰਾਜ, ਆਪਣੇ ਖਾਲਸੇ ਪੰਥ ਦੀ ਚੜ੍ਹਦੀ ਕਲਾ ਕਰਨੀ ਮਹਾਰਾਜ। ਹੋਰ ਬੇਅੰਤ ਅਰਦਾਸਾਂ ਸੰਗਤਾਂ ਦੀਆਂ ਪ੍ਰਵਾਨ ਕਰਨਾ, ਪਾਵਨ ਇਲਾਹੀ ਹੁਕਮ ਬਖਸ਼ ਕੇ ਸਭ ਨੂੰ ਨਿਹਾਲ ਕਰੋ। ਕੀਰਤਨ ਦੀ ਸੰਪੂਰਨਤਾ ਦੀ ਅਰਦਾਸ, ਪਾਠ ਦੀ ਅਰਦਾਸ, ਬਖਸ਼ੀਆਂ ਦਾਤਾਂ ਵਿੱਚੋਂ ਕੜਾਹ ਪ੍ਰਸ਼ਾਦ ਦੀ ਦੇਗ ਦੀ ਅਰਦਾਸ ਪ੍ਰਵਾਨ ਕਰੋ, ਭੋਗ ਲਾਓ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਸ੍ਰੀ ਪਿਆਰੇ ਮਿਲੋ ਜਿਨ੍ਹਾਂ ਮਿਲਿਆ ਪਵਿੱਤਰ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ। ਦੋਹਰਾ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਸਭ ਸਿੱਖਨ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ ਜੋ ਪ੍ਰਭ ਕੋ ਮਿਲਬੋ ਚਹੈ।
ਪੰਥ। ਮਾਨਿਓ ਗ੍ਰੰਥ। ਗੁਰਾਂ ਕੀ ਤੇਗ।
ਰਾਜ ਕਰੇਗਾ ਖਾਲਸਾ, ਕੀ ਰਹੈ ਨਾ ਕੋਏ। ਖੁਆਰ ਹੋਏ ਸਭ ਮਿਲਣਗੇ, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਉਤਰੈ ਸ਼ਰਧਾ ਕਰ ਸੇਵੰਦੈ।
ਪਾਰ। ਪਾਰ ਉਤਾਰਨ ਹਾਰ।
ਈਕਰ ਪੂਰ ਦਲੀਪ ਸਿਰ ਪ੍ਰਾਪਰ ਕੀਆ ਪਿਆਨ। ਤੇਗ ਬਹਾਦਰ ਸੀ ਕਿਰਿਆ। ਤੇਗ ਬਹਾਦਰ ਭਇਓ ਜਗਤ ਕੋ ਸੋਕਾ।
ਤੇ ਚਲਕ।
ਹੈ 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 ਸਭ ਜਗ ਭਇਓ ਜੈ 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 ਸੁਰ ਲੋਕ।
ਜੈ।
ਹੈ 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 ਸਭ ਜਗ ਭਇਓ।
ਜੈ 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 ਸੁਰਲੋਕ।
ਬੋਲੇ ਸੋ ਨਿਹਾਲ।